ਮੋਬਾਈਲ ਦੀ ਲਤ, ਉਹ ਨਸ਼ਾ ਜੋ ਅੱਜ ਦੀ ਜਵਾਨੀ ਨੂੰ ਖਾ ਰਿਹਾ। ਰਾਤ ਨੂੰ ਸੌਣ ਲਈ ਲੇਟੇ ਹੋਏ ਵੀ ਅਸੀਂ ਘੰਟਿਆਂ ਤੱਕ ਸਕਰੀਨ ਸਕਰੋਲ ਕਰਦੇ ਰਹਿੰਦੇ ਹਾਂ ਤੇ ਸਭ ਤੋਂ ਵੱਡੀ ਗੱਲ, ਸਾਨੂੰ ਖੁਦ ਨਹੀਂ ਪਤਾ ਲੱਗਿਆ ਕਿ ਕਦੋਂ ਅਸੀਂ ਇਸ ਦੇ ਗੁਲਾਮ ਬਣ ਗਏ। ਕਦੇ ਸੋਚਿਆ ਕਿ ਪਹਿਲਾਂ ਅਸੀਂ ਕਿਸੇ ਨਾਲ ਗੱਲ ਕਰਨ ਲਈ ਮਿਲਦੇ ਸੀ, ਚਿੱਠੀਆਂ ਲਿਖਦੇ ਸੀ, ਪਰ ਅੱਜ ਸਾਡੀ ਉਂਗਲ ਸਿਰਫ ਸਕਰੀਨ ਤੇ ਚੱਲਦੀ ਹੈ, ਪਰ ਦਿਲ ਕਿਸੇ ਨਾਲ ਜੁੜਦੇ ਨਹੀਂ। ਜਦੋਂ ਅਸੀਂ ਪਹਿਲੀ ਵਾਰ ਸਮਾਰਟਫੋਨ ਲਿਆ ਸੀ ਤਾਂ ਅਸੀਂ ਸੋਚਿਆ ਸੀਗਾ ਇਹ ਸਿਰਫ ਇੱਕ ਕੰਮ ਦੀ ਚੀਜ਼ ਆ, ਇਹ ਇੱਕ ਛੋਟਾ ਜਿਹਾ ਯੰਤਰ ਜੋ ਸਾਡੇ ਕੰਮ ਨੂੰ ਆਸਾਨ ਬਣਾ ਦੇਊਗਾ, ਪਰ ਅੱਜ ਇਹ ਸਾਡਾ ਹਰ ਸਾਹ, ਹਰ ਪਲ ਕੰਟਰੋਲ ਕਰ ਰਿਹਾ। ਕਲਪਨਾ ਕਰੋ, ਤੁਸੀਂ ਇੱਕ ਰੇਸ ਦੇ ਵਿੱਚ ਭੱਜ ਰਹੇ ਹੋ, ਪਰ ਤੁਹਾਡੇ ਪੈਰਾਂ ਦੇ ਵਿੱਚ ਇੱਕ ਚੇਨ ਬੰਨੀ ਹੋਈ ਹੈ। ਉਹ ਚੇਨ ਕੀ ਆ? ਉਹ ਆ ਤੁਹਾਡਾ ਫੋਨ। ਤੁਸੀਂ ਜਿੰਨਾ ਮਰਜ਼ੀ ਭੱਜ ਲਿਓ, ਪਰ ਤੁਹਾਡਾ ਧਿਆਨ ਬਾਰ-ਬਾਰ ਉਸ ਚੇਨ ਵੱਲ ਜਾਂਦਾ ਏ। ਇਹ ਸਿਰਫ ਸਮਾਂ ਬਰਬਾਦੀ ਨਹੀਂ ਆ, ਇਹ ਸਾਡੇ ਦਿਮਾਗ ਨੂੰ ਇੱਕ ਖਤਰਨਾਕ ਖੇਡ ਦਾ ਹਿੱਸਾ ਬਣਾ ਰਿਹਾ ਏ। ਇੱਕ ਨੋਟੀਫਿਕੇਸ਼ਨ ਆਉਂਦਾ ਹੈ ਤਾਂ ਦਿਮਾਗ ਦੇ ਵਿੱਚ ਇੱਕ ਡੋਪਾਮਾਈਨ ਨਾਮ ਦਾ ਕੈਮੀਕਲ ਰਿਲੀਜ਼ ਹੁੰਦਾ, ਜਿਸ ਨਾਲ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ। ਫਿਰ ਵਾਰ-ਵਾਰ ਨੋਟੀਫਿਕੇਸ਼ਨ ਚੈੱਕ ਕਰਦੇ ਹਾਂ, ਸਿਰਫ ਉਸ ਖੁਸ਼ੀ ਨੂੰ ਮਹਿਸੂਸ ਕਰਨ ਲਈ। ਇਹ ਬਿਲਕੁਲ ਉਸੇ ਜੂਏ ਵਰਗਾ ਜਿੱਥੇ ਤੁਸੀਂ ਪੈਸੇ ਦੀ ਬਜਾਏ ਆਪਣਾ ਸਮਾਂ ਤੇ ਆਪਣੀ ਜ਼ਿੰਦਗੀ ਦਾਅ ਤੇ ਲਾਉਂਦੇ ਹੋ। ਹੁਣ ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਆਪਣੇ ਆਪ ਨੂੰ ਝੂਠ ਬੋਲ ਰਹੇ ਹਾਂ ਕਿ ਅਸੀਂ ਕੰਟਰੋਲ ਦੇ ਵਿੱਚ ਹਾਂ, ਪਰ ਅਸਲ ਦੇ ਵਿੱਚ ਮੋਬਾਈਲ ਸਾਨੂੰ ਕੰਟਰੋਲ ਕਰ ਰਿਹਾ। ਉਹ ਸਾਡੀਆਂ ਨੀਂਦ ਦੀਆਂ ਰਾਤਾਂ, ਸਾਡੇ ਦੋਸਤਾਂ ਨਾਲ ਗੱਲਾਂ, ਸਾਡਾ ਧਿਆਨ ਅਤੇ ਸਾਡੀ ਕ੍ਰੀਏਟੀਵਿਟੀ ਨੂੰ ਖਾ ਰਿਹਾ। ਹੁਣ ਸਮਾਂ ਆ ਗਿਆ ਇਸ ਸੱਚ ਨੂੰ ਮੰਨਣ ਦਾ। ਜੇ ਤੁਸੀਂ ਇਸ ਨਸ਼ੇ ਤੋਂ ਬਾਹਰ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਇਹ ਮੰਨਣਾ ਪਊਗਾ ਕਿ ਤੁਸੀਂ ਇਸ ਦੇ ਗੁਲਾਮ ਹੋ। ਇੱਕ ਗੱਲ ਦੱਸਾਂ, ਇਹ ਸਿਰਫ ਤੁਹਾਡੀ ਕਹਾਣੀ ਨਹੀਂ, ਇਹ ਸਾਡੇ ਸਾਰਿਆਂ ਦੀ ਕਹਾਣੀ ਆ। ਇੱਕ ਵੇਲਾ ਸੀ, ਮੈਂ ਵੀ ਇਸੇ ਜਾਲ ਦੇ ਵਿੱਚ ਫਸਿਆ ਹੋਇਆ ਸੀ। ਮੈਂ ਸੋਚਦਾ ਸੀ ਕਿ ਮੈਂ ਸਿਰਫ ਫੋਨ ਦੇਖ ਰਿਹਾ, ਪਰ ਅਸਲ ਦੇ ਵਿੱਚ ਫੋਨ ਮੈਨੂੰ ਦੇਖ ਰਿਹਾ ਸੀ। ਮੇਰੇ ਸਮੇਂ ਨੂੰ, ਮੇਰੀ ਸਿਹਤ ਨੂੰ, ਮੇਰੇ ਰਿਸ਼ਤਿਆਂ ਨੂੰ ਖਾ ਰਿਹਾ ਸੀ। ਪਰ ਜਦੋਂ ਮੈਂ ਇਸ ਬਾਰੇ ਰਿਸਰਚ ਕੀਤੀ ਤਾਂ ਮੈਂ ਸੁੰਨ ਰਹਿ ਗਿਆ। ਕੀ ਤੁਸੀਂ ਜਾਣਦੇ ਹੋ ਕਿ ਹਰ 6 ਮਿੰਟ ਵਿੱਚ ਅਸੀਂ ਆਪਣਾ ਫੋਨ ਅਨਲੌਕ ਕਰਦੇ ਹਾਂ? ਹਰ 6 ਮਿੰਟ ਬਾਅਦ। ਸੋਚੋ, ਇੱਕ ਘੰਟੇ ਦੇ ਵਿੱਚ 10 ਵਾਰ ਤੇ ਦਿਨ ਦੇ ਵਿੱਚ ਕਿੰਨੀ ਵਾਰ? ਇਹ ਕੋਈ ਆਦਤ ਨਹੀਂ, ਇਹ ਇੱਕ ਮਾਨਸਿਕ ਬਿਮਾਰੀ ਹੈ। ਤੇ ਇਹ ਸਿਰਫ ਮੇਰੀ ਜਾਂ ਤੁਹਾਡੀ ਕਹਾਣੀ ਨਹੀਂ, ਅੱਜ ਦੁਨੀਆ ਦੇ ਵਿੱਚ ਲਗਭਗ 1.58 ਬਿਲੀਅਨ ਲੋਕ ਇਸ ਨਸ਼ੇ ਦਾ ਸ਼ਿਕਾਰ ਨੇ। ਪੂਰੀ ਦੁਨੀਆ ਦੇ ਵਿੱਚ ਹਰ ਕੋਈ ਇਸ ਸਮੱਸਿਆ ਨਾਲ ਜੂਝ ਰਿਹਾ। ਅਸੀਂ ਸੋਚਦੇ ਹਾਂ ਕਿ ਅਸੀਂ ਇਕੱਲੇ ਹਾਂ, ਪਰ ਅਸਲ ਦੇ ਵਿੱਚ ਇਹ ਇੱਕ ਵਿਸ਼ਵ ਪੱਧਰੀ ਮਹਾਮਾਰੀ ਬਣ ਚੁੱਕੀ ਹੈ। ਸਭ ਤੋਂ ਵੱਡੀ ਡਰਾਵਣੀ ਗੱਲ ਤਾਂ ਹੁਣ ਆਉਂਦੀ ਹੈ ਕਿ ਜਦੋਂ ਅਸੀਂ ਇਸ ਬਾਰੇ ਗੱਲ ਕਰਦੇ ਹਾਂ ਕਿ ਇਸ ਦਾ ਅਸਰ ਕੀ ਹੋ ਰਿਹਾ। ਹਾਲ ਹੀ ਦੇ ਵਿੱਚ ਇੱਕ ਰਿਪੋਰਟ ਜਾਮਾ 2025 ਦੀ ਸਟੱਡੀ ਸਾਹਮਣੇ ਆਈ। ਇਸ ਸਟੱਡੀ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਨੌਜਵਾਨ ਜ਼ਿਆਦਾ ਫੋਨ ਦੀ ਵਰਤੋਂ ਕਰਦੇ ਨੇ, ਉਹਨਾਂ ਦੇ ਵਿੱਚ ਆਤਮ ਹੱਤਿਆ ਦੇ ਖਿਆਲ 2 ਤੋਂ 3 ਗੁਣਾ ਵੱਧ ਮਿਲਦੇ ਨੇ। ਇਹ ਸਿਰਫ ਸੋਸ਼ਲ ਮੀਡੀਆ ਦੀਆਂ ਰੀਲਾਂ ਨਹੀਂ, ਇਹ ਸਾਡੀ ਮਾਨਸਿਕ ਸਿਹਤ ਦਾ ਸਵਾਲ ਆ। ਇਸੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਆ ਕਿ ਇਹ ਕਿੱਡੀ ਵੱਡੀ ਸਮੱਸਿਆ ਏ। ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ ਕਿ ਅਸੀਂ ਇਸ ਜਾਲ ਦੇ ਵਿੱਚੋਂ ਕਿਵੇਂ ਬਾਹਰ ਨਿਕਲ ਸਕਦੇ ਹਾਂ। ਪਰ ਕੀ ਤੁਸੀਂ ਕਦੇ ਸੋਚਿਆ ਕਿ ਅਜਿਹਾ ਹੁੰਦਾ ਕਿਉਂ ਆ? ਫੋਨ ਸਾਡੇ ਦਿਮਾਗ ਦੇ ਵਿੱਚ ਕਿਹੜੀ ਖੇਡ ਖੇਡਦਾ ਕਿ ਅਸੀਂ ਚਾਹ ਕੇ ਵੀ ਇਸ ਤੋਂ ਦੂਰ ਨਹੀਂ ਰਹਿ ਪਾਉਂਦੇ?
ਇਸ ਦੇ ਪਿੱਛੇ ਇੱਕ ਬਹੁਤ ਹੀ ਖਾਸ ਸਾਇੰਸ ਕੰਮ ਕਰਦੀ ਹੈ, ਜੋ ਤੁਹਾਨੂੰ ਸਮਝਣੀ ਬਹੁਤ ਜ਼ਰੂਰੀ ਹੈ। ਸਾਡੇ ਦਿਮਾਗ ਦੇ ਵਿੱਚ ਇੱਕ ਖਾਸ ਕੈਮੀਕਲ ਹੁੰਦਾ ਜਿਸ ਨੂੰ ਡੋਪਾਮਾਈਨ ਕਹਿੰਦੇ ਆ। ਇਸ ਨੂੰ ਅਸੀਂ ਹੈਪੀ ਕੈਮੀਕਲ ਜਾਂ ਖੁਸ਼ੀ ਦਾ ਹਾਰਮੋਨ ਵੀ ਕਹਿ ਸਕਦੇ ਹਾਂ। ਜਦੋਂ ਵੀ ਅਸੀਂ ਕੁਝ ਅਜਿਹਾ ਕਰਦੇ ਹਾਂ ਜੋ ਸਾਨੂੰ ਖੁਸ਼ੀ ਦਿੰਦਾ, ਜਿਵੇਂ ਕਿ ਚੰਗਾ ਖਾਣਾ ਖਾਣਾ, ਕੋਈ ਨਵੀਂ ਫਿਲਮ ਦੇਖਣਾ ਜਾਂ ਕੋਈ ਮਨਪਸੰਦ ਗੀਤ ਸੁਣਨਾ, ਤਾਂ ਸਾਡੇ ਦਿਮਾਗ ਦੇ ਵਿੱਚ ਡੋਪਾਮਾਈਨ ਰਿਲੀਜ਼ ਹੁੰਦਾ। ਹੁਣ ਸੋਚੋ, ਤੁਸੀਂ ਬੈਠੇ ਹੋ ਤੇ ਤੁਹਾਡੇ ਫੋਨ ਤੇ ਇੱਕ ਨੋਟੀਫਿਕੇਸ਼ਨ ਆਉਂਦਾ। ਝੱਟ ਤੋਂ ਤੁਹਾਡਾ ਦਿਮਾਗ ਉਸ ਨੋਟੀਫਿਕੇਸ਼ਨ ਨੂੰ ਦੇਖ ਕੇ ਥੋੜ੍ਹਾ ਜਿਹਾ ਡੋਪਾਮਾਈਨ ਰਿਲੀਜ਼ ਕਰਦਾ। ਕਿਉਂ? ਕਿਉਂਕਿ ਉਹ ਇੱਕ ਨਵੀਂ ਚੀਜ਼ ਆ ਜਿਸ ਨੂੰ ਦੇਖ ਕੇ ਖੁਸ਼ੀ ਮਿਲਦੀ ਹੈ। ਇਹੀ ਖੇਡ Instagram, Facebook, YouTube ਵਰਗੇ ਪਲੇਟਫਾਰਮ ਖੇਡਦੇ ਨੇ। ਉਹਨਾਂ ਨੂੰ ਪਤਾ ਕਿ ਤੁਹਾਡੇ ਦਿਮਾਗ ਨੂੰ ਨਵੀਂ ਚੀਜ਼ ਪਸੰਦ ਆ, ਇਸੇ ਲਈ ਉਹ ਰੀਲਾਂ ਤੇ ਸ਼ਾਰਟਸ ਦੀ ਇੱਕ ਨਾ ਖਤਮ ਹੋਣ ਵਾਲੀ ਲੜੀ ਬਣਾਉਂਦੇ ਨੇ। ਇੱਕ ਰੀਲ ਦੇਖੀ, ਅਗਲੀ ਆ ਗਈ। ਤੁਸੀਂ ਸਕਰੋਲ ਕਰਦੇ ਹੋ ਤੇ ਤੁਹਾਡਾ ਦਿਮਾਗ ਬਾਰ-ਬਾਰ ਥੋੜ੍ਹਾ-ਥੋੜ੍ਹਾ ਡੋਪਾਮਾਈਨ ਰਿਲੀਜ਼ ਕਰਦਾ। ਇਹ ਬਿਲਕੁਲ ਉਸੇ ਜੂਏ ਵਾਲੀ ਮਸ਼ੀਨ ਵਰਗਾ ਜਿੱਥੇ ਤੁਸੀਂ ਬਟਨ ਦਬਾਉਣੇ ਹੋ ਤੇ ਬਾਰ-ਬਾਰ ਖੁਸ਼ੀ ਮਹਿਸੂਸ ਕਰਦੇ ਹੋ। ਇਹ ਡੋਪਾਮਾਈਨ ਲੂਪ ਸਾਡੇ ਦਿਮਾਗ ਨੂੰ ਇਸ ਗੱਲ ਦਾ ਆਦੀ ਬਣਾ ਦਿੰਦਾ ਕਿ ਸਾਡਾ ਦਿਮਾਗ ਲਗਾਤਾਰ ਉਸ ਖੁਸ਼ੀ ਨੂੰ ਲੱਭਦਾ ਰਹਿੰਦਾ ਏ। ਇਸੇ ਕਰਕੇ ਸਾਨੂੰ ਘੰਟਿਆਂ ਤੱਕ ਫੋਨ ਦੀ ਸਕਰੀਨ ਤੋਂ ਨਜ਼ਰ ਹਟਾਉਣਾ ਮੁਸ਼ਕਲ ਹੋ ਜਾਂਦਾ। ਹੁਣ ਤੱਕ ਅਸੀਂ ਦਿਮਾਗ ਦੀ ਗੱਲ ਕੀਤੀ, ਪਰ ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਅਸਲ ਜ਼ਿੰਦਗੀ ਦੇ ਵਿੱਚ ਕੀ ਹੁੰਦਾ? ਆਓ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ, ਇੱਕ ਅਜਿਹੀ ਕਹਾਣੀ ਜਿੱਥੇ ਸਾਇੰਸ ਨੂੰ ਪ੍ਰੈਕਟੀਕਲ ਤੌਰ ਤੇ ਪਰਖਿਆ ਗਿਆ। ਗੱਲ ਹੈ ਯੂਕੇ ਦੇ ਇੱਕ ਸਕੂਲ ਦੀ। ਉੱਥੋਂ ਦੇ ਅਧਿਆਪਕ ਬੱਚਿਆਂ ਦੀ ਫੋਨ ਦੀ ਲਤ ਤੋਂ ਬਹੁਤ ਪਰੇਸ਼ਾਨ ਸਨ। ਉਹਨਾਂ ਨੇ ਇੱਕ ਬਹੁਤ ਹੀ ਦਿਲਚਸਪ ਪ੍ਰਯੋਗ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਐਲਾਨ ਕੀਤਾ ਕਿ ਅਗਲੇ 21 ਦਿਨਾਂ ਲਈ ਸਕੂਲ ਦੇ ਵਿੱਚ ਫੋਨ ਬਿਲਕੁਲ ਬੈਨ ਰਹਿਣਗੇ। ਬੱਚਿਆਂ ਦੇ ਵਿੱਚ ਡਰ ਤੇ ਘਬਰਾਹਟ ਫੈਲ ਗਈ। ਉਹ ਸੋਚ ਰਹੇ ਸੀ ਕਿ ਫੋਨ ਤੋਂ ਬਿਨਾਂ ਉਹਨਾਂ ਦਾ ਕੀ ਬਣੂਗਾ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਆਪਣੀ ਦੁਨੀਆ ਤੋਂ ਕੱਟ ਜਾਣਗੇ। ਇਹ ਸਥਿਤੀ ਬਿਲਕੁਲ ਉਸੇ ਤਰ੍ਹਾਂ ਸੀ ਜਿਵੇਂ ਕਿਸੇ ਨੂੰ ਅਚਾਨਕ ਉਸ ਦੇ ਨਸ਼ੇ ਤੋਂ ਦੂਰ ਕਰ ਦਿੱਤਾ ਜਾਵੇ। ਪਹਿਲੇ ਕੁਝ ਦਿਨ ਤਾਂ ਬਹੁਤ ਔਖੇ ਲੰਘੇ। ਬੱਚੇ ਬੇਚੈਨ ਰਹਿੰਦੇ, ਵਾਰ-ਵਾਰ ਜੇਬਾਂ ਚੈੱਕ ਕਰਦੇ, ਪਰ ਜੇਬਾਂ ਖਾਲੀ ਸਨ। ਪਰ ਫਿਰ ਕੁਝ ਹੈਰਾਨੀਜਨਕ ਹੋਣ ਲੱਗਾ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਬੱਚਿਆਂ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਆਇਆ। ਅਧਿਆਪਕਾਂ ਨੇ ਦੇਖਿਆ ਕਿ ਬੱਚੇ ਕਲਾਸ ਦੇ ਵਿੱਚ ਵਧੇਰਾ ਫੋਕਸ ਦੇਣ ਲੱਗ ਗਏ। ਉਹ ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗੇ, ਗੇਮ ਖੇਡਣ ਲੱਗੇ, ਉਹ ਆਪਣੇ ਰਿਸ਼ਤੇ ਸੁਧਾਰਨ ਲੱਗੇ। ਤੇ ਸਭ ਤੋਂ ਵੱਡੀ ਗੱਲ, 3 ਹਫ਼ਤਿਆਂ ਬਾਅਦ ਜਦੋਂ ਸਟੱਡੀ ਪੂਰੀ ਹੋਈ ਤਾਂ ਸਾਹਮਣੇ ਆਇਆ ਕਿ ਉਹਨਾਂ ਬੱਚਿਆਂ ਦੀ ਨੀਂਦ ਦੀ ਗੁਣਵੱਤਾ ਬਹੁਤ ਸੁਧਰ ਗਈ ਸੀ। ਉਹਨਾਂ ਦੇ ਦਿਮਾਗ ਸ਼ਾਂਤ ਹੋ ਗਏ ਸਨ, ਉਹਨਾਂ ਦੀ ਮਾਨਸਿਕ ਸਿਹਤ ਦੇ ਵਿੱਚ ਸੁਧਾਰ ਹੋਇਆ। ਇਸ ਪ੍ਰਯੋਗ ਨੇ ਸਾਬਤ ਕਰ ਦਿੱਤਾ ਕਿ ਫੋਨ ਦੀ ਥੋੜ੍ਹੀ ਜਿਹੀ ਦੂਰੀ ਸਾਡੀ ਜ਼ਿੰਦਗੀ ਨੂੰ ਕਿੰਨਾ ਬਿਹਤਰ ਬਣਾ ਸਕਦੀ ਹੈ। ਸਾਡੇ ਵਿੱਚੋਂ ਕਈ ਲੋਕਾਂ ਦੀ ਕਹਾਣੀ ਲਗਭਗ ਇਹੋ ਜਿਹੀ ਆ, ਤੇ ਮੈਂ ਤੁਹਾਨੂੰ ਅਜਿਹੀ ਹੀ ਇੱਕ ਹੋਰ ਕਹਾਣੀ ਸੁਣਾਉਣਾ, ਇੱਕ ਬਹੁਤ ਹੀ ਮਸ਼ਹੂਰ ਅਖਬਾਰ ਦਾ ਗਾਰਡੀਅਨ ਦੇ ਪੱਤਰਕਾਰ ਦੀ ਹੈ, ਜਿਸ ਨੇ ਖੁਦ ਇਸ ਸਮੱਸਿਆ ਦਾ ਸਾਹਮਣਾ ਕੀਤਾ। ਉਹ ਹਰ ਰਾਤ ਆਪਣੀ ਪਤਨੀ ਕੋਲ ਲੇਟਦਾ, ਪਤਨੀ ਸੌਂ ਜਾਂਦੀ, ਪਰ ਉਹ ਸਿਰਫ ਸਕਰੀਨ ਤੇ ਕੁਝ ਦੇਖਦਾ ਰਹਿੰਦਾ। ਉਹ ਫੋਨ ਸਕਰੋਲ ਕਰਦਾ, ਕੋਈ ਖਬਰ ਪੜ੍ਹਦਾ, ਕੋਈ ਮੈਸੇਜ ਚੈੱਕ ਕਰਦਾ। ਘੰਟਿਆਂ ਤੱਕ ਉਹ ਆਪਣੇ ਬੈੱਡ ਤੇ ਇਕੱਲਾ ਬੈਠਾ ਰਹਿੰਦਾ, ਜਦੋਂ ਕਿ ਉਸ ਦਾ ਪਰਿਵਾਰ ਸੌਂ ਰਿਹਾ ਹੁੰਦਾ। ਉਸ ਨੂੰ ਅਹਿਸਾਸ ਹੋਇਆ ਕਿ ਉਹ ਸਰੀਰਕ ਤੌਰ ਤੇ ਤਾਂ ਆਪਣੇ ਪਰਿਵਾਰ ਦੇ ਨਾਲ ਸੀ, ਪਰ ਮਾਨਸਿਕ ਤੌਰ ਤੇ ਉਹ ਕਿਤੇ ਹੋਰ ਹੀ ਸੀ।
ਉਹ ਬਹੁਤ ਪਰੇਸ਼ਾਨ ਰਹਿਣ ਲੱਗ ਗਿਆ ਸੀ। ਉਸ ਨੂੰ ਹਮੇਸ਼ਾ ਚਿੰਤਾ ਰਹਿੰਦੀ ਸੀ। ਉਸ ਦੀ ਨੀਂਦ ਵੀ ਖਰਾਬ ਹੋ ਚੁੱਕੀ ਸੀ। ਫਿਰ ਇੱਕ ਦਿਨ ਉਸਨੇ ਇੱਕ ਵੱਡਾ ਫੈਸਲਾ ਲਿਆ। ਉਸਨੇ ਆਪਣੇ ਮਹਿੰਗੇ ਸਮਾਰਟਫੋਨ ਨੂੰ ਇੱਕ ਪਾਸੇ ਰੱਖ ਦਿੱਤਾ ਅਤੇ ਇੱਕ ਪੁਰਾਣਾ ਨੋਕੀਆ ਫੋਨ ਖਰੀਦ ਲਿਆ, ਜਿਸ 'ਤੇ ਸਿਰਫ ਕਾਲ ਕੀਤੀ ਜਾ ਸਕਦੀ ਸੀ। ਸ਼ੁਰੂ ਦੇ ਵਿੱਚ ਉਸ ਨੂੰ ਬਹੁਤ ਮੁਸ਼ਕਲ ਹੋਈ, ਹੱਥ ਖਾਲੀ ਲੱਗਦਾ ਸੀ, ਪਰ ਹੌਲੀ-ਹੌਲੀ ਉਸ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਗਏ। ਜਦੋਂ ਉਹ ਰਾਤ ਨੂੰ ਬੈੱਡ 'ਤੇ ਲੇਟਦਾ ਤਾਂ ਉਸਦੇ ਹੱਥ ਵਿੱਚ ਫੋਨ ਨਹੀਂ ਹੁੰਦਾ ਸੀ। ਉਹ ਆਪਣੀ ਪਤਨੀ ਨਾਲ ਗੱਲਬਾਤ ਕਰਦਾ ਜਾਂ ਫਿਰ ਸ਼ਾਂਤੀ ਨਾਲ ਸੌਂ ਜਾਂਦਾ। ਹੌਲੀ-ਹੌਲੀ ਉਸ ਦੀ ਚਿੰਤਾ ਖਤਮ ਹੋਣ ਲੱਗ ਗਈ। ਉਸ ਦੀ ਨੀਂਦ ਦੀ ਗੁਣਵੱਤਾ ਬਹੁਤ ਸੁਧਰ ਗਈ। ਉਹ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਣ ਲੱਗਿਆ ਤੇ ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਫਿਰ ਤੋਂ ਸਕੂਨ ਆ ਗਿਆ। ਇਹ ਸਿਰਫ ਇੱਕ ਕਹਾਣੀ ਨਹੀਂ ਆ, ਇਹ ਸਾਬਤ ਕਰਦੀ ਹੈ ਕਿ ਕਈ ਵਾਰ ਸਾਨੂੰ ਵੱਡੀਆਂ-ਵੱਡੀਆਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ, ਬਸ ਇੱਕ ਛੋਟਾ ਜਿਹਾ ਬਦਲਾਵ ਦੀ ਲੋੜ ਹੁੰਦੀ ਹੈ। ਅਸੀਂ ਸਮੱਸਿਆ ਨੂੰ ਸਮਝ ਲਿਆ, ਕਾਰਨਾਂ ਨੂੰ ਜਾਣ ਲਿਆ ਤੇ ਦੂਜਿਆਂ ਦੇ ਤਜਰਬਿਆਂ ਤੋਂ ਸਿੱਖ ਲਿਆ। ਹੁਣ ਸਮਾਂ ਹੈ ਇਸ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦਾ। ਇਹ ਕੋਈ ਔਖਾ ਕੰਮ ਨਹੀਂ ਆ, ਬਸ ਇੱਕ ਇੱਕ ਕਦਮ ਚੁੱਕਣ ਦੀ ਲੋੜ ਆ। ਪਹਿਲਾ ਕਦਮ, ਨੋਟੀਫਿਕੇਸ਼ਨ ਨੂੰ ਬੰਦ ਕਰੋ। ਇਹ ਸਭ ਤੋਂ ਪਹਿਲਾ ਤੇ ਸਭ ਤੋਂ ਜ਼ਰੂਰੀ ਕਦਮ ਆ। ਜਿਵੇਂ ਹੀ ਤੁਸੀਂ ਕੋਈ ਨੋਟੀਫਿਕੇਸ਼ਨ ਦੇਖਦੇ ਹੋ, ਤੁਹਾਡਾ ਦਿਮਾਗ ਡੋਪਾਮਾਈਨ ਰਿਲੀਜ਼ ਕਰਦਾ। ਜੇ ਨੋਟੀਫਿਕੇਸ਼ਨ ਹੀ ਨਹੀਂ ਆਊਗਾ ਤਾਂ ਇਹ ਚੱਕਰ ਟੁੱਟ ਜਾਊਗਾ। ਸਾਰੇ ਐਪਸ ਦੀਆਂ ਨੋਟੀਫਿਕੇਸ਼ਨ ਬੰਦ ਕਰ ਦਿਓ, ਖਾਸ ਕਰਕੇ ਸੋਸ਼ਲ ਮੀਡੀਆ ਦੀਆਂ। ਜੇ ਤੁਹਾਨੂੰ ਲੱਗੇ ਕਿ ਕੋਈ ਐਪ ਜ਼ਰੂਰੀ ਆ ਤਾਂ ਸਿਰਫ ਉਸ ਦੀ ਨੋਟੀਫਿਕੇਸ਼ਨ ਚਾਲੂ ਰੱਖੋ। ਵਿਸ਼ਵਾਸ ਕਰੋ, ਇਹ ਛੋਟਾ ਜਿਹਾ ਕਦਮ ਤੁਹਾਡੇ ਫੋਨ ਦੀ ਲਤ ਅੱਧੀ ਕਰ ਦੇਊਗਾ। ਦੂਜਾ ਕਦਮ, ਫੋਨ ਦੀ ਸਕਰੀਨ ਨੂੰ ਗ੍ਰੇ ਬਣਾਓ। ਸਾਡੇ ਦਿਮਾਗ ਨੂੰ ਰੰਗ ਬਹੁਤ ਪਸੰਦ ਨੇ, ਲਾਲ, ਨੀਲਾ, ਪੀਲਾ, ਇਹ ਸਾਰੇ ਰੰਗ ਸਾਡਾ ਧਿਆਨ ਖਿੱਚਦੇ ਨੇ। ਅੱਜ ਹੀ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਓ ਅਤੇ ਇਸ ਨੂੰ ਗ੍ਰੇ ਸਕੇਲ ਮੋਡ ਤੇ ਕਰ ਦਿਓ। ਜਦੋਂ ਸਕਰੀਨ ਤੇ ਸਿਰਫ ਕਾਲਾ ਤੇ ਚਿੱਟਾ ਰੰਗ ਹੋਊਗਾ ਤਾਂ ਐਪਸ ਓਨੇ ਅਟਰੈਕਟਿਵ ਨਹੀਂ ਲੱਗਣਗੇ। ਤੁਹਾਡਾ ਦਿਮਾਗ ਛੇਤੀ ਬੋਰ ਹੋ ਜਾਊਗਾ ਤੇ ਤੁਸੀਂ ਫੋਨ ਨੂੰ ਛੇਤੀ ਪਾਸੇ ਰੱਖ ਦਿਓਗੇ। ਤੀਜਾ ਕਦਮ, ਫੋਨ ਦਾ ਸਮਾਂ ਤੈਅ ਕਰੋ। ਹਰ ਚੀਜ਼ ਦਾ ਇੱਕ ਨਿਸ਼ਚਿਤ ਸਮਾਂ ਹੋਣਾ ਚਾਹੀਦਾ। ਆਪਣੇ ਲਈ ਇੱਕ ਸਮਾਂ ਸੂਚੀ ਬਣਾਓ। ਉਦਾਹਰਨ ਲਈ, ਸਵੇਰੇ ਉੱਠਦੇ ਸਾਰ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ 1 ਘੰਟਾ ਤੱਕ ਫੋਨ ਨੂੰ ਹੱਥ ਨਾ ਲਾਓ। ਇਸ ਸਮੇਂ ਤੁਸੀਂ ਆਪਣੀ ਕਿਤਾਬ ਪੜ੍ਹ ਸਕਦੇ ਹੋ, ਆਪਣੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜਾਂ ਕੁਝ ਹੋਰ ਕਰ ਸਕਦੇ ਹੋ। ਇਸ ਤਰ੍ਹਾਂ ਦਿਨ ਵਿੱਚ ਕੁਝ ਅਜਿਹੇ ਸਮੇਂ ਤੈਅ ਕਰੋ ਜਦੋਂ ਤੁਸੀਂ ਫੋਨ ਤੋਂ ਪੂਰੀ ਤਰ੍ਹਾਂ ਦੂਰ ਰਹੋਗੇ। ਚੌਥਾ ਕਦਮ, ਮਨਪਸੰਦ ਸ਼ੌਂਕ ਨੂੰ ਅਪਣਾਓ। ਫੋਨ ਦੀ ਜਗ੍ਹਾ ਕਿਸੇ ਹੋਰ ਚੀਜ਼ ਨੂੰ ਦਿਓ। ਕੋਈ ਅਜਿਹਾ ਕੰਮ ਕਰੋ ਜਿਸ ਵਿੱਚ ਤੁਹਾਨੂੰ ਮਜ਼ਾ ਆਉਂਦਾ ਹੋਵੇ, ਜਿਵੇਂ ਕਿ ਗਾਰਡਨਿੰਗ, ਐਕਸਰਸਾਈਜ਼, ਪੇਂਟਿੰਗ ਜਾਂ ਡਿਜ਼ਾਈਨਿੰਗ, ਸੰਗੀਤ ਸਿੱਖਣਾ ਜਾਂ ਸੁਣਨਾ, ਕਿਤਾਬ ਪੜ੍ਹਨਾ। ਜਦੋਂ ਤੁਸੀਂ ਕਿਸੇ ਹੋਰ ਗਤੀਵਿਧੀ ਦੇ ਵਿੱਚ ਲੀਨ ਹੋਵੋਗੇ ਤਾਂ ਤੁਹਾਡਾ ਦਿਮਾਗ ਫੋਨ ਵੱਲ ਨਹੀਂ ਜਾਊਗਾ। ਯਾਦ ਰੱਖੋ, ਇਹ ਕੋਈ ਰਾਤੋਂ ਰਾਤ ਹੋਣ ਵਾਲਾ ਬਦਲਾਵ ਨਹੀਂ ਹੈ, ਇਸ ਨੂੰ ਸਮਾਂ ਲੱਗੂਗਾ, ਪਰ ਜੇਕਰ ਤੁਸੀਂ ਇਹ ਕਦਮ ਚੁੱਕਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਫਰਕ ਪਊਗਾ। ਕੀ ਤੁਸੀਂ ਤਿਆਰ ਹੋ ਇਸ ਚੁਣੌਤੀ ਨੂੰ ਸਵੀਕਾਰ ਕਰਨ ਲਈ? ਅਸੀਂ ਸਾਰੇ ਜੀਵਨ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸੁਪਨੇ ਪੂਰੇ ਹੋਣ, ਸਾਡੀ ਸਿਹਤ ਚੰਗੀ ਰਵੇ ਤੇ ਸਾਡੇ ਰਿਸ਼ਤੇ ਮਜ਼ਬੂਤ ਹੋਣ। ਪਰ ਕੀ ਤੁਹਾਨੂੰ ਲੱਗਦਾ ਕਿ ਇਹ ਸਭ ਕੁਝ ਸੰਭਵ ਆ ਜਦੋਂ ਤੁਹਾਡਾ ਦਿਮਾਗ ਤੇ ਤੁਹਾਡਾ ਸਮਾਂ ਇੱਕ ਛੋਟੀ ਜਿਹੀ ਸਕਰੀਨ ਦਾ ਗੁਲਾਮ ਬਣੇ ਹੋਏ ਨੇ?
ਯਾਦ ਰੱਖੋ, ਮੋਬਾਈਲ ਤੁਹਾਡਾ ਸਾਥੀ ਹੋ ਸਕਦਾ, ਇਹ ਤੁਹਾਡੇ ਕੰਮ ਆ ਸਕਦਾ, ਇਹ ਤੁਹਾਡੇ ਦੋਸਤਾਂ ਨਾਲ ਤੁਹਾਨੂੰ ਜੋੜ ਸਕਦਾ, ਤੁਹਾਨੂੰ ਗਿਆਨ ਦੇ ਸਕਦਾ, ਪਰ ਗੁਲਾਮ ਬਣਨਾ ਇਹ ਤੁਹਾਡਾ ਫੈਸਲਾ ਹੈ। ਮੈਂ ਤੁਹਾਨੂੰ ਕਹਿਣਾ ਕਿ ਅੱਜ ਹੀ ਫੈਸਲਾ ਕਰੋ, ਅੱਜ ਹੀ ਆਪਣੇ ਆਪ ਨੂੰ ਇਹ ਵਾਅਦਾ ਕਰੋ ਕਿ ਤੁਸੀਂ ਦੁਬਾਰਾ ਕਦੇ ਵੀ ਆਪਣੇ ਸਮੇਂ ਨੂੰ ਬਰਬਾਦ ਨਹੀਂ ਕਰੋਗੇ। ਆਪਣੇ ਫੋਨ ਨੂੰ ਆਪਣਾ ਮਾਲਕ ਨਾ ਬਣਨ ਦਿਓ। ਤੁਸੀਂ ਇਸ ਤੋਂ ਵੱਡੇ ਹੋ, ਤੁਹਾਡੇ ਸੁਪਨੇ ਇਸ ਤੋਂ ਵੱਡੇ ਨੇ। ਅੰਤ ਦੇ ਵਿੱਚ ਮੈਂ ਤੁਹਾਨੂੰ ਇਹੀ ਗੱਲ ਕਹਾਂਗਾ, ਜ਼ਿੰਦਗੀ ਦਾ ਰਿਮੋਟ ਆਪਣੇ ਹੱਥਾਂ ਦੇ ਵਿੱਚ ਲਵੋ। ਇਹ ਰਿਮੋਟ ਫੋਨ ਦੇ ਵਿੱਚ ਨਹੀਂ, ਤੁਹਾਡੇ ਆਪਣੇ ਹੱਥ ਦੇ ਵਿੱਚ ਹੋਣਾ ਚਾਹੀਦਾ। ਜੇ ਤੁਸੀਂ ਇਸ ਚੁਣੌਤੀ ਨੂੰ ਸਵੀਕਾਰ ਕਰਦੇ ਹੋ ਤਾਂ ਹੇਠਾਂ ਕਮੈਂਟ ਦੇ ਵਿੱਚ ਲਿਖੋ, "I am ready." ਇਹ ਸਫ਼ਰ ਹੁਣੇ ਸ਼ੁਰੂ ਹੁੰਦਾ ਤੇ ਅਸੀਂ ਇਸ ਲੰਬੇ ਸਫ਼ਰ ਨੂੰ ਇਕੱਠਿਆਂ ਤੈਅ ਕੀਤਾ। ਅਸੀਂ ਇਸ ਸਮੱਸਿਆ ਨੂੰ ਸਮਝਿਆ, ਉਸ ਦੇ ਕਾਰਨਾਂ ਨੂੰ ਜਾਣਿਆ ਅਤੇ ਹੁਣ ਸਾਡੇ ਕੋਲ ਇਸ ਤੋਂ ਬਾਹਰ ਨਿਕਲਣ ਦੇ ਤਰੀਕੇ ਵੀ ਨੇ। ਹੁਣ ਗੱਲ ਸਿਰਫ ਜਾਣਕਾਰੀ ਦੀ ਨਹੀਂ, ਗੱਲ ਹੈ ਐਕਸ਼ਨ ਲੈਣ ਦੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੁਣੌਤੀ ਦਿੰਨਾ, ਅੱਜ ਹੀ ਇਸ ਵੀਡੀਓ ਨੂੰ ਖਤਮ ਕਰਨ ਤੋਂ ਬਾਅਦ ਉਹਨਾਂ ਚਾਰ ਸਟੈਪਸ ਦੇ ਵਿੱਚੋਂ ਕੋਈ ਵੀ ਇੱਕ ਸਟੈਪ ਜ਼ਰੂਰ ਫੋਲੋ ਕਰੋ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿ ਸਭ ਤੋਂ ਪਹਿਲਾਂ ਤੁਸੀਂ ਕਿਹੜਾ ਕਦਮ ਚੁੱਕਣ ਵਾਲੇ ਹੋ। ਕੀ ਤੁਸੀਂ ਸਾਰੀਆਂ ਨੋਟੀਫਿਕੇਸ਼ਨ ਬੰਦ ਕਰੋਗੇ ਜਾਂ ਆਪਣੇ ਫੋਨ ਨੂੰ ਗ੍ਰੇ ਸਕੇਲ ਤੇ ਕਰੋਗੇ? ਤੁਹਾਡਾ ਜਵਾਬ ਮੈਨੂੰ ਤੇ ਹੋਰ ਲੋਕਾਂ ਨੂੰ ਬਹੁਤ ਮੋਟੀਵੇਟ ਕਰੂਗਾ। ਤੇ ਜੇ ਤੁਹਾਨੂੰ ਇਹ ਵੀਡੀਓ ਸੱਚਮੁੱਚ ਦੇ ਵਿੱਚ ਫਾਇਦੇਮੰਦ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਇਸ ਸਮੱਸਿਆ ਨਾਲ ਸਾਹਮਣਾ ਕਰ ਰਹੇ ਨੇ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਮੇਰੇ ਕੋਲ ਤੁਹਾਡੇ ਲਈ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜੋ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਵਿੱਚ ਮਦਦ ਕਰਨਗੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਖੁਸ਼ ਰਹੋ, ਸਿਹਤਮੰਦ ਰਹੋ।